ਕੌਮੀ ਜਾਂਚ ਏਜੰਸੀ ਨੇ ਅੱਜ ਪੰਜਾਬ ਭਰ ਵਿੱਚ ਕਈ ਥਾਵਾਂ ਤੇ ਛਾਪੇਮਾਰੀ ਕੀਤੀ ਹੈ, ਜੋ ਕਿ ਮਾਰਚ 2023 ਦੀਆਂ ਘਟਨਾਵਾਂ ਦੇ ਸਬੰਧ ਵਿੱਚ ਹੈ, ਜਦੋਂ ਖਾਲਿਸਤਾਨੀ ਸਮਰਥਕਾਂ ਨੇ ਕੈਨੇਡਾ ਦੇ ਓਟਾਵਾ ਵਿੱਚ ਭਾਰਤੀ ਹਾਈ ਕਮਿਸ਼ਨ ਦੇ ਬਾਹਰ ਪ੍ਰਦਰਸ਼ਨ ਕੀਤਾ ਸੀ। ਪ੍ਰਦਰਸ਼ਨ ਦੌਰਾਨ ਪ੍ਰਦਰਸ਼ਨਕਾਰੀਆਂ ਨੇ ਭਾਰਤ ਵਿਰੋਧੀ ਨਾਅਰੇਬਾਜ਼ੀ ਕੀਤੀ ਗਈ। ਹਾਈ ਕਮਿਸ਼ਨ ਦੇ ਚਾਰਦੀਵਾਰੀ ਤੇ ਖਾਲਿਸਤਾਨੀ ਝੰਡੇ ਬੰਨ੍ਹੇ ਗਏ ਤੇ ਇਸ ਦੇ ਇੱਕ ਪ੍ਰਮੁੱਖ ਮੈਂਬਰ ਨੇ ਇਮਾਰਤ ਦੇ ਅੰਦਰ ਦੋ ਗ੍ਰਨੇਡ ਸੁੱਟੇ। ਇਸ ਦੇ ਨਾਲ ਹੀ ਮੋਰ ਗੁਰਦਾਸਪੁਰ ਅਤੇ ਅੰਮ੍ਰਿਤਸਰ, ਜਲੰਧਰ ਜ਼ਿਲ੍ਹਿਆਂ ਵਿੱਚ ਇੱਕ ਮਾਮਲੇ RC 17 2023 NIA DLI ਤਹਿਤ ਛਾਪੇਮਾਰੀ ਕੀਤੀ ਗਈ। ਇਸ ਮੌਕੇ ਗੁਰਦਾਸਪੁਰ ਦੇ ਸ੍ਰੀ ਹਰਗੋਬਿੰਦਪੁਰ ਦੇ ਪਿੰਡ ਨਾਹਰਾ ਚੱਕ ਅਤੇ ਪਿੰਡ ਭਾਮੜੀ ਵਿੱਚ ਕੌਮੀ ਜਾਂਚ ਏਜੰਸੀਆਂ ਵੱਲੋਂ ਛਾਪੇਮਾਰੀ ਕੀਤੀ ਗਈ। ਇਹ ਛਾਪੇਮਾਰੀ ਸਵੇਰੇ ਤੜਕਸਾਰ ਤੋਂ ਚੱਲੀ ਅਤੇ ਨਾਹਰਾ ਚੱਕ ਦੇ ਬਲਜੀਤ ਸਿੰਘ ਪੁੱਤਰ ਜੋਗਿੰਦਰ ਸਿੰਘ ਦਾ ਮੋਬਾਈਲ ਫੋਨ ਜ਼ਬਤ ਕਰ ਲਿਆ ਗਿਆ ਹੈ ਅਤੇ ਉਸ ਨੂੰ ਕੌਮੀ ਜਾਂਚ ਏਜੰਸੀ ਅੱਗੇ ਚੰਡੀਗੜ੍ਹ ਪੇਸ਼ ਹੋਣ ਲਈ 25 ਸਤੰਬਰ ਦੀ ਤਰੀਕ ਦਿੱਤੀ ਗਈ ਹੈ। ਦੂਜੇ ਪਾਸੇ ਪਿੰਡ ਭਾਮੜੀ ਦੇ ਲਖਵਿੰਦਰ ਕੌਰ ਪਤਨੀ ਬਚਿੱਤਰ ਸਿੰਘ ਦੇ ਘਰ ਛਾਪੇਮਾਰੀ ਕੀਤੀ ਗਈ ਹੈ ਅਤੇ ਤੜਕਸਾਰ ਸਵੇਰੇ 5 ਵਜੇ ਕੌਮੀ ਜਾਂਚ ਏਜੰਸੀ ਵੱਲੋਂ ਘਰ ਵਿੱਚ ਦਾਖਲ ਹੋ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਹ ਜਾਂਚ ਕਰੀਬ 10 ਵਜੇ ਖਤਮ ਕੀਤੀ ਗਈ। ਲਖਵਿੰਦਰ ਕੌਰ ਅਤੇ ਉਸ ਦੇ ਪਤੀ ਬਚਿੱਤਰ ਸਿੰਘ ਅਤੇ ਉਸ ਦੇ ਪੁੱਤਰ ਦਾ ਮੋਬਾਈਲ ਜ਼ਬਤ ਕਰ ਲਿਆ ਗਿਆ ਹੈ ਅਤੇ ਉਹਨਾਂ ਨੂੰ 24 ਸਤੰਬਰ ਨੂੰ ਕੌਮੀ ਜਾਂਚ ਏਜੰਸੀ ਚੰਡੀਗੜ੍ਹ ਅੱਗੇ ਪੇਸ਼ ਹੋਣ ਲਈ ਕਿਹਾ ਗਿਆ ਹੈ। ਇਸ ਮੌਕੇ ਭਾਰੀ ਪੁਲਿਸ ਫੋਰਸ ਵੀ ਹਾਜ਼ਰ ਸੀ।
ਹਾਂਜੀ, ਕੀ ਨਾਂ ਹੈ ਜੀ ਤੁਹਾਡਾ?
ਲਖਵਿੰਦਰ ਕੌਰ।
ਹਾਂਜੀ, ਅੱਜ ਕੀ ਕਿਹਦੇ ਰੇਡ ਹੋਈ ਤੁਹਾਡੇ ਘਰ?
ਹਾਂਜੀ, ਰੇਡ ਹੋਈ, ਸਾਨੂੰ ਕਿਸੇ ਗੱਲ ਦਾ ਪਤਾ ਹੀ ਨਾ, ਸਾਡੇ ਘਰੋਂ ਕੁਛ ਨਿਕਲਿਆ।
ਅੱਛਾ। ਰੇਡ ਕਰਨ ਵਾਲੇ ਜਦੋਂ ਆਏ ਆ ਤੇ ਤੁਸੀਂ ਘਰ ਸੁੱਤੇ ਸੀ ਜਾਂ
ਹਾਂਜੀ, ਘਰ ਸੁੱਤੇ, ਇੱਥੇ ਬੈੱਡ ਤੇ ਸੁੱਤੇ, ਗੁਰਦੁਆਰਾ ਸਾਹਿਬ ਤੋਂ ਆਣ ਕੇ ਤੇ ਲੰਮੇ ਪਏ।
ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਆਏ?
5:30।
ਅੱਛਾ, ਤੇ ਆਣ ਕੇ ਕੀ ਕੀਤਾ ਉਹਨਾਂ ਨੇ?
ਉਹਨਾਂ ਨੇ ਇਹੀ ਕਿਹਾ ਆਣ ਕੇ ਵੀ ਤੁਹਾਡੇ ਘਰ ਤੇ ਰੇਡ ਵਾ, ਵੀ ਤੁਸੀਂ ਮਤਲਬ ਤੁਹਾਡੀ ਤਲਾਸ਼ੀ ਲੈਣੀ ਹੈ। ਆਪਾਂ ਕਿਹਾ ਲੈ ਲਓ।
ਅੱਛਾ, ਤੇ ਸਾਰੇ ਸਿਵਲ ਵਰਦੀ 'ਚ ਹੀ ਜਾਂ ਵਰਦੀ ਪਾਈ?
ਸਿਵਲ ਵੀ ਸੀ ਤੇ ਪੁਲਿਸ ਵੀ ਸੀ।
ਕੁਛ ਵਰਦੀ 'ਚ ਹੈ?
ਨਹੀਂ, ਵਰਦੀ ਨੇ ਪੁਲਿਸ ਵਾਲੇ ਪਾਈ।
ਕੁਛ ਵਰਦੀ ਸੀ, ਜਿਹੜੇ ਚੰਡੀਗੜ੍ਹੋਂ ਟੀਮ ਆਈ ਸੀ, ਸਿਵਲ ਸੀ।
ਅੱਛਾ।
ਪੁਲਿਸ ਵਾਲੇ ਵਰਦੀ ਸੀ।
ਕਿਸ ਤਰ੍ਹਾਂ ਫਿਰ ਉਹਨਾਂ ਕੀ ਤਲਾਸ਼ੀ ਲਈ?
ਸਾਰੇ ਅੰਦਰ ਸਾਰੀ ਤਲਾਸ਼ੀ ਲਈ।
ਉਹਨਾਂ ਕੋਈ ਐਰਾ ਵਗੈਰਾ।
ਉਹਨਾਂ ਬੈੱਡ ਵਗੈਰਾ, ਅਲਮਾਰੀਆਂ, ਪਰਸ, ਹਰ ਚੀਜ਼ ਮਤਲਬ ਉਹਨਾਂ ਨੇ ਜਿਹੜੀ ਹੈ ਵੀ ਉਹ ਫੋਲੀ, ਚੈੱਕਅਪ ਕੀਤਾ ਸਾਰਾ ਕੁਛ ਉਹਨਾਂ ਨੇ।
ਸਾਰਾ ਸਮਾਨ? ਕੁਛ ਖੜਿਆ ਤੁਹਾਡੇ ਘਰੋਂ?
ਨਹੀਂ, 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 ਕੁਛ ਨਹੀਂ ਖੜਿਆ।
ਲੱਭਾ ਨਹੀਂ ਕੁਛ ਤੁਹਾਨੂੰ?
ਲੱਭਾ ਨਹੀਂ ਕੁਛ ਨਹੀਂ, ਕੋਈ ਚੀਜ਼ ਨਹੀਂ ਉਹਨਾਂ ਨੂੰ ਮਿਲੀ, ਕੁਛ ਨਹੀਂ।
ਮੋਬਾਈਲ ਕਿ
ਮੋਬਾਈਲ ਖੜੇ।
ਮੋਬਾਈਲ ਖੜੇ ਜਿਹੜੇ ਸਿਮ ਤੋਂ ਕਹਿੰਦੇ ਤੁਹਾਨੂੰ ਫੋਨ ਆਉਂਦੇ ਰਹੇ ਕਿਸੇ ਦੇ।
ਹਾਂਜੀ।
ਮੋਬਾਈਲ ਤਿੰਨ ਖੜੇ ਉਹਨਾਂ ਨੇ। ਇੱਕ ਬੇਟੇ ਦਾ, ਇੱਕ ਇਹਨਾਂ ਦੋਵਾਂ ਜੀਆਂ ਦੇ ਖੜੇ।
ਫੋਨ ਕਿੱਥੋਂ ਕਹਿੰਦੇ ਸੀ ਆਉਂਦੇ ਰਹੇ?
ਸਾਨੂੰ ਕਦੀ ਤੇ ਕਹਿੰਦੇ ਤੁਹਾਨੂੰ ਇੰਡੀਆ ਤੋਂ ਕੋਈ ਫੋਨ ਕਰਦਾ ਰਿਹਾ, ਮਤਲਬ ਤੁਹਾਨੂੰ ਕਾਲ ਆਉਂਦੀਆਂ ਰਹੀਆਂ ਵਾ, ਤੇ ਉਹ ਕਾਲ ਜਿਹੜੀਆਂ ਵਾ ਉਹ ਕੋਈ ਕਦੀ ਜਾਂਦੀਆਂ ਕੈਨੇਡਾ ਤੋਂ, ਕਦੀ ਜਾਂਦੀਆਂ ਇੰਡੀਆ ਤੋਂ।
ਕਦੀ ਜਾਂਦੇ ਕੈਨੇਡਾ ਤੋਂ,
ਸਾਨੂੰ ਉਹਦੀ ਕੋਈ ਗੱਲ ਕਲੀਅਰ ਸਮਝ ਤੇ ਲੱਗੀ ਨਹੀਂ ਸਾਨੂੰ ਕੀ ਕਹਿ ਗਏ।
890 ਵਾਲੇ ਆਉਂਦੀ ਆ।
ਅੱਛਾ, ਤੇ ਤੁਹਾਡਾ ਕੋਈ ਮਤਲਬ ਭਾਈ ਅੰਮ੍ਰਿਤਪਾਲ ਨੇ ਜਿਹੜੇ, ਉਹਨਾਂ ਨਾਲ ਕੋਈ ਹੈ ਤੁਹਾਡਾ ਸਮਾਨ ਜਾਂ ਕਦੀ ਉਹਨਾਂ ਦੇ ਪ੍ਰੋਗਰਾਮਾਂ 'ਚ ਗਏ ਹੋ?
ਨਹੀਂ, ਨਹੀਂ, ਨਹੀਂ।
ਜਾਂ ਤੁਸੀਂ ਪੋਸਟਾਂ ਪਾਈਆਂ ਹੋਣ ਕਦੀ ਕੋਈ?
ਸਾਨੂੰ ਪਤਾ ਨਹੀਂ ਅੰਮ੍ਰਿਤਪਾਲ, ਸਾਨੂੰ ਇਹ ਨਹੀਂ ਪਤਾ ਵੀ ਹੈ ਕੌਣ ਸੀ।
ਬਾਹਰ ਕੈਨੇਡਾ 'ਚ, ਵਿਦੇਸ਼ 'ਚ ਤੁਹਾਡਾ ਕੋਈ ਰਹਿੰਦਾ ਵਾ ਪਰਿਵਾਰ 'ਚ?
ਹਾਂਜੀ, ਬੇਟਾ ਰਹਿੰਦਾ ਨਾ ਕੈਨੇਡਾ 'ਚ, ਉਹ ਤਾਂ ਸਟੱਡੀ ਬੇਸ ਤੇ ਗਿਆ ਤੇ
ਬਾਹਰ ਤਾਂ ਹੈਗਾ, ਬਾਹਰ ਮੇਰਾ ਬੇਟਾ ਰਿਹਾ।
ਕਦੋਂ ਦਾ, ਕਿੰਨਾ ਚਿਰ ਹੋ ਗਿਆ?
ਉਹਨਾਂ ਨੂੰ 2 ਸਾਲ ਹੋ ਚੱਲੇ।
7 ਫਰਵਰੀ 23 ਚ ਗਿਆ ਉਹ।
ਐਸੇ ਸਾਲ ਹੀ?
ਹਾਂਜੀ, 23 ਚ, 23 ਚ।
23 ਚ ਗਿਆ,
ਓਕੇ।
ਦੂਸਰੇ ਮਹੀਨੇ ਗਿਆ 23।
ਹੁਣ ਤੁਹਾਡੇ ਕੋਲ ਸਿਰਫ ਮੋਬਾਈਲ ਖੜੇ ਆ ਤੇ ਪੁੱਛ ਗਿੱਛ ਕੀਤੀ ਹੈ, ਹੋਰ ਤੇ ਨਹੀਂ ਕੋਈ?
ਹਾਂਜੀ, ਮੋਬਾਈਲ। ਹਾਂਜੀ। ਨਹੀਂ ਨਹੀਂ ਨਹੀਂ, ਕੁਛ ਨਹੀਂ ਉਹਨਾਂ ਨੇ।
ਨਹੀਂ ਨਹੀਂ,
ਕੋਈ ਕਹਿਣਾ ਚਾਹੋਗੇ ਤੁਸੀਂ?
ਨਹੀਂ ਨਹੀਂ, ਕੋਈ ਨਹੀਂ।
ਨਹੀਂ, ਕੁਛ ਨਹੀਂ ਅਸੀਂ।
ਕੋਈ ਗੱਲ, ਕੋਈ ਤੰਗ ਪਰੇਸ਼ਾਨ ਜ਼ਿਆਦਾ ਕੀਤਾ ਹੋਵੇ?
ਨਹੀਂ, ਸਾਨੂੰ ਉਹਨਾਂ ਕੋਈ ਤੰਗ ਨਹੀਂ ਕੀਤਾ ਹੈਗਾ। ਮਤਲਬ ਕਿ ਜੋ ਉਹਨਾਂ ਦੀ ਕਾਰਵਾਈ ਬਣਦੀ ਸੀ, ਉਹਨਾਂ ਨੇ ਆਪਣੀ ਕਾਰਵਾਈ ਕੀਤੀ, ਲਿਖਤ ਪੜ੍ਹ ਦਾ ਕੰਮ ਕੀਤਾ ਹੈ। ਹੋਰ ਕੁਛ ਨਹੀਂ ਉਹਨਾਂ ਨੇ ਕੀਤਾ।